ਮੈਂ ਆ ਰਿਹਾ ਵਿੱਚ
ਭਾਜੀ ਮੇਰੀ ਗੱਲ ਸੁਣੋ।
ਓ ਯਾਰ ਸਾਂਝਾ ਕੱਟ ਲਓ ਰੀਵਨ, ਉਹ ਨਾ ਕਰੋ, ਸਾਂਝਾ ਕੱਟ ਲਓ ਯਾਰ, ਸਾਂਝਾ ਕੱਟ ਲਓ ਰੀਵਨ।
ਮਾਹੌਲ ਨਾ ਖਰਾਬ ਕਰੋ, ਮਾਹੌਲ ਨਾ ਖਰਾਬ। ਕੀ ਗੱਲ ਆ? ਕੀ ਗੱਲ ਆ? ਕੀ ਗੱਲ ਆ?
ਹੈਲੋ।
ਹਾਂਜੀ ਬ੍ਰਦਰ।
ਨਮਸਕਾਰ ਸਰ।
ਨਮਸਕਾਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਰ ਮੈਂ ਅੰਬੇਡਕਰ ਨਿਊਜ਼ ਤੋਂ ਬੋਲ ਰਿਹਾ ਜੀ।
ਹਾਂਜੀ ਬੋਲੋ ਬ੍ਰਦਰ।
ਤੇ ਕਾਲ ਤੁਹਾਡੀ ਰਿਕਾਰਡ ਲੱਗੀ ਜੀ।
ਹਾਂਜੀ।
ਠੀਕ ਹੈ ਸਰ, ਜਿਹੜਾ ਇਹ ਸ਼ਾਹਕੋਟ ਵਿੱਚ ਕੱਲ੍ਹ ਰੌਲਾ ਪਿਆ ਸੀਗਾ ਕੋਈ ਉਹਦੇ ਬਾਰੇ ਤੁਸੀਂ ਕੀ ਕਹਿ ਸਕਦੇ?
ਦੇਖੋ, ਭਗਵਾਨ ਵਾਲਮੀਕ ਮਹਾਰਾਜ ਜੀ ਦਾ ਬਹੁਤ ਸਤਿਕਾਰ ਨਾਲ ਅਸੀਂ ਦਿਨ ਮਨਾ ਰਹੇ ਹਾਂ।
ਹਾਂਜੀ।
ਉਹਨਾਂ ਦੇ ਨਿਮਿਤ ਪਿੰਡਾਂ 'ਚ ਸਤਸੰਗ ਹੋ ਰਹੇ ਆ, ਉਹਨਾਂ ਦੇ ਨਿਮਿਤ ਪਿੰਡਾਂ 'ਚ ਸ਼ੋਭਾ ਯਾਤਰਾ ਨਿਕਲ ਰਹੀਆਂ।
ਹਾਂਜੀ।
ਸਾਡੇ ਗੁਰੂ ਆ, ਸਤਿਕਾਰਯੋਗ ਆ।
ਹਾਂਜੀ।
ਜਿਨ੍ਹਾਂ ਨੂੰ ਸ੍ਰਿਸ਼ਟੀਕਰਤਾ ਨਾਲ ਜਾਣਿਆ ਜਾਂਦਾ।
ਹਾਂਜੀ।
ਔਰ ਕੱਲ ਸ਼ਾਹਕੋਟ ਦੇ ਵਿੱਚ ਉੱਥੋਂ ਦੀ ਪ੍ਰਬੰਧਕ ਕਮੇਟੀ ਨੇ ਸ਼ੋਭਾ ਯਾਤਰਾ ਦਾ ਪ੍ਰੋਗਰਾਮ ਲਿਖਿਆ।
ਹਾਂਜੀ। ਹਾਂਜੀ।
ਗੁਰੂ ਜੀ ਦੇ ਨਿਮਿਤ, ਤੇ ਉਹ ਸ਼ੋਭਾ ਯਾਤਰਾ ਸ਼ੁਰੂ ਹੋਣੀ ਸੀ ਤੇ ਸਾਨੂੰ ਕਮੇਟੀ ਸੱਦਾ ਪੱਤਰ ਦੇ ਕੇ ਗਈ। ਸਾਰੀਆਂ ਪਾਰਟੀਆਂ ਨੂੰ ਸੱਦਾ ਪੱਤਰ ਅੱਗੇ ਵੀ ਆਉਂਦਾ।
ਹਾਂਜੀ ਸਰ।
ਤੇ ਸਾਰੀਆਂ ਪਾਰਟੀਆਂ ਉੱਥੇ ਜਾਂਦੀਆਂ ਵੀ ਆ।
ਠੀਕ ਹੈ ਜੀ।
ਤੇ ਜਿਹੜੇ ਉਸ ਸਮੇਂ ਦੇ ਪਹਿਲੋਂ ਮੰਤਰੀ ਹੁੰਦੇ ਸੀ ਕੁਹਾੜ ਸਾਹਿਬ ਐਮਐਲਏ, ਉਹ ਰੀਬਨ ਕਰਦੇ ਸੀ ਤੇ ਸਾਰੀਆਂ ਪਾਰਟੀਆਂ ਦੇ ਲੀਡਰ ਉੱਥੇ ਆ ਕੇ ਖੜ ਜਾਂਦੇ ਸੀ।
ਹਾਂਜੀ।
ਹਰ ਬੰਦਾ ਆਪਣੀ ਤਿਲ ਫੁੱਲ ਜੋ ਸ਼ਰਧਾ ਨਾਲ ਉੱਥੇ ਦੇ ਕੇ ਜਾਂਦਾ।
ਠੀਕ ਹੈ ਜੀ।
ਤੇ ਆਸਥਾ ਲੈ ਕੇ ਜਾਈਦੀ ਆ ਉੱਥੇ ਵੀ ਅਸੀਂ ਗੁਰੂ ਦੇ ਕੰਮ 'ਚ ਚੱਲੇ ਆ।
ਹਾਂਜੀ।
ਤੇ ਕੱਲ ਜੋ ਹੋਇਆ ਮੈਂ ਉਹਦੀ ਨਿੰਦਿਆ ਕਰਦਾ, ਜਿਹੜੀ ਜੋ ਉਹਨਾਂ ਨੇ ਕਰਤੂਤ ਕੀਤੀ ਹੈ, ਕਿਉਂਕਿ ਕਮੇਟੀ ਨੇ ਸਾਨੂੰ ਬੁਲਾਇਆ।
ਹਾਂਜੀ।
ਅਸੀਂ ਕਮੇਟੀ ਦੇ ਸੱਦੇ ਪੱਤਰ ਤੇ ਗਏ।
ਠੀਕ ਹੈ ਜੀ।
ਉੱਥੇ ਐਮਐਲਏ ਦਾ ਵੀ ਰਾਈਟ ਆਪਣਾ, ਤੇ ਜਿਹੜੇ ਮੌਜੂਦਾ ਸਰਕਾਰ ਆ ਉਹਨਾਂ ਦੇ ਹਲਕਾ ਇੰਚਾਰਜ ਨੂੰ ਵੀ ਉਹਨਾਂ ਨੇ ਸੱਦਾ ਪੱਤਰ ਦੇ ਕੇ ਇਹ ਗੱਲ ਕਿਹਾ ਵੀ ਰੀਬਨ ਕੱਟੋਗੇ ਤੁਸੀਂ।
ਹਾਂਜੀ। ਹਾਂਜੀ।
ਤੇ ਜਦੋਂ ਰੀਬਨ ਕੱਟਣ ਦੀ ਰਸਮ ਅਦਾ ਹੋਣ ਲੱਗੀ ਪਾਲਕੀ ਸਾਹਿਬ ਦੇ ਅੱਗੇ ਖੜ ਕੇ, ਤੇ ਰੀਬਨ ਕੱਟਣ ਲੱਗੇ, ਤੇ ਉਸ ਟਾਈਮ ਇੱਕ ਬੀਜੇਪੀ ਦਾ ਆਦਮੀ ਆ ਹਰਦੀਪ ਰਾਣਾ।
ਹਾਂਜੀ।
ਉਹਨੇ ਆ ਕੇ ਬਦਤਮੀਜ਼ੀ ਕੀਤੀ। ਉਹਨੇ ਕੈਂਚੀ ਉੱਥੋਂ ਚੱਕਣ ਦੀ ਕੋਸ਼ਿਸ਼ ਕੀਤੀ।
ਠੀਕ ਹੈ।
ਵੀ ਸੋ ਜੋ ਕਮੇਟੀ ਦਾ ਪ੍ਰੋਗਰਾਮ ਤਾਂ ਅਸੀਂ ਉਹਦੇ ਹਿਸਾਬ ਨਾਲ ਚੱਲੀਏ, ਅਸੀਂ ਆਪਣੀ ਗੁਰੂ ਦੇ ਕੰਮ 'ਚ ਹੁੱਲੜਬਾਜ਼ੀ ਥੋੜ੍ਹੀ ਕਰ ਸਕਦੇ ਹਾਂ।
ਹਾਂਜੀ।
ਸੋ ਮੈਂ ਇਸ ਗੱਲ ਦੀ ਨਿੰਦਿਆ ਕਰਦਾ।
ਠੀਕ ਹੈ।
ਜਿਹੜੇ ਲੋਕ ਇਹੋ ਜਿਹੇ ਲੋਕ ਇਸ ਮੰਚ ਵਾਲੇ ਲੋਕ ਆ, ਮੈਂ ਸਮਾਜ ਦੇ ਲੋਕਾਂ ਨੂੰ, ਆਮ ਜਨਤਾ ਨੂੰ ਬੇਨਤੀ ਕਰਦਾ, ਇਹਨਾਂ ਲੋਕਾਂ ਨੂੰ ਮੂੰਹ ਨਾ ਲਾਉਣ ਜਿਹੜੇ ਕਿ ਸਮਾਜ ਦੇ ਵਿੱਚ ਚੰਗੇ ਕੰਮ ਦੇ ਵਿੱਚ ਆ ਕੇ ਮਾਹੌਲ ਖਰਾਬ ਕਰਦੇ ਆ।
ਹਾਂਜੀ। ਹਾਂਜੀ। ਹਾਂਜੀ।
ਅੱਗੇ ਵੀ ਇਹਨਾਂ ਨੇ ਇੱਕ ਦੋ ਜਗ੍ਹਾ ਤੇ ਇਦਾਂ ਦੀ ਮਾਹੌਲ ਖਰਾਬ ਕੀਤਾ ਧਾਰਮਿਕ ਪ੍ਰੋਗਰਾਮਾਂ 'ਚ।
ਹਾਂਜੀ।
ਮੈਂ ਇਸ ਗੱਲ ਨੂੰ ਨਹੀਂ ਚੰਗਾ ਸਮਝਦਾ, ਕਿਉਂਕਿ ਮੈਂ ਲੋਕਾਂ ਦਾ ਚੁਣਿਆ ਨੁਮਾਇੰਦਾ।
ਹਾਂਜੀ।
ਮੈਂ 3 ਲੱਖ ਬੰਦੇ ਤੋਂ ਉੱਪਰ ਨੂੰ ਰਿਪਰੈਜ਼ੈਂਟ ਕਰ ਰਿਹਾ।
ਹਾਂਜੀ।
ਮੇਰੀ ਜ਼ਿੰਮੇਵਾਰੀ ਆ ਆਪਣੇ ਹਲਕੇ ਦੇ ਵਿੱਚ ਅਮਨ ਸ਼ਾਂਤੀ ਦਾ ਮਾਹੌਲ ਬਣਾ ਕੇ ਰੱਖਣਾ, ਆਪਣੇ ਪਰਿਵਾਰਾਂ ਨੂੰ ਸਤਿਕਾਰ ਦੇਣਾ।
ਹਾਂਜੀ।
ਤੇ ਸੋ ਇਸ ਗੱਲ ਤੇ ਜਿਹੜੀ ਕੱਲ੍ਹ ਭਗਵਾਨ ਵਾਲਮੀਕ ਮਹਾਰਾਜ ਦੀ ਸ਼ੋਭਾ ਯਾਤਰਾ ਦੇ ਸਮੇਂ ਜੋ ਹੋਇਆ, ਉਹ ਨਹੀਂ ਸੀ ਹੋਣਾ ਚਾਹੀਦਾ।
ਹਾਂਜੀ।
ਮੈਂ ਉਸ ਗੱਲ ਦੀ ਫੇਰ ਦੁਬਾਰਾ ਨਿੰਦਿਆ ਕਰਦਾ।
ਠੀਕ ਹੈ ਜੀ, thank you sir.